ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜਿਹੜੀ ਸਾਡੇ ਸੀਨੇ ਦੇ ਵਿੱਚ ਦਰਦ ਹੁੰਦੀ ਆ, ਕੀ ਉਹ ਦਰਦ ਦਿਲ ਦੇ ਦੌਰੇ ਕਾਰਨ ਹੋ ਰਹੀ ਆ ਜਾਂ ਤੇਜ਼ਾਬ ਜਾਂ ਗੈਸ ਕਾਰਨ ਹੋ ਰਹੀ ਆ? ਅੱਜ ਉਹਦਾ ਮੈਂ ਤੁਹਾਨੂੰ ਦੱਸਾਂਗਾ ਅੰਤਰ ਵੀ ਕਿਵੇਂ ਅਸੀਂ ਬੁੱਝ ਸਕਦੇ ਹਾਂ ਵੀ ਇਹ ਦਰਦ ਸਾਨੂੰ ਦਿਲ ਦੇ ਦੌਰੇ ਕਰਕੇ ਆ ਜਾਂ ਗੈਸ ਤੇਜ਼ਾਬ ਬਣਨ ਕਰਕੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਦੋਸਤੋ, ਸ਼ੁਰੂ ਕਰਦੇ ਵੀ ਜਿਹੜੀ ਗੈਸ ਤੇ ਤੇਜ਼ਾਬ ਵਾਲੀ ਦਰਦ ਆ, ਇਹ ਕਿਉਂ ਹੁੰਦੀ ਆ। ਦੋਸਤੋ, ਸਾਡੇ ਮਿਹਦੇ 'ਚ ਕੁਝ ਗਲੈਂਡ ਹੁੰਦੀਆਂ ਜਿਹੜੀਆਂ ਗੈਸਟ੍ਰਿਕ ਜੂਸ ਬਣਾਉਂਦੀਆਂ, ਤੇਜ਼ਾਬੀ ਮਾਦਾ ਬਣਾਉਂਦੀਆਂ। ਉਹ ਤੇਜ਼ਾਬੀ ਮਾਦਾ ਜਿਹੜਾ ਹੁੰਦਾ, ਉਹ ਸਾਡੇ ਮਿਹਦੇ 'ਚ ਭੋਜਨ ਨੂੰ ਹਜਮ ਕਰਨ 'ਚ ਹੈਲਪ ਕਰਦਾ, ਮਦਦ ਕਰਦਾ। ਪਰ ਇਹ ਮਿਹਦਾ ਇਹ ਤੋਂ ਕਿਵੇਂ ਬਚਿਆ ਰਹਿੰਦਾ ਇਸ ਤੇਜ਼ਾਬੀ ਮਾਦੇ ਤੋਂ? ਸਾਡੇ ਮਿਹਦੇ ਦੀ ਜਿਹੜੀ ਲੇਅਰ ਹੁੰਦੀ ਆ, ਉਹਦੇ ਉੱਪਰ ਇੱਕ ਹੋਰ ਲੇਅਰ ਹੁੰਦੀ ਆ, ਮਿਊਕਸ ਦੀ ਲੇਅਰ ਜਿਹਨੂੰ ਅਸੀਂ ਕਹਿ ਦਿੰਦੇ ਆ, ਜਾਂ ਕਹਿ ਲਓ ਵੀ ਇੱਕ ਗਾੜ੍ਹੇ ਤਰਲ ਪਦਾਰਥ ਦੀ ਬਲਗਮ ਦੇ ਵਰਗੀ ਇੱਕ ਲੇਅਰ ਹੁੰਦੀ ਆ ਜਿਹੜੀ ਸਾਡੇ ਮਿਹਦੇ ਦੇ ਸਾਰੇ ਕਿਤੇ ਫੈਲੀ ਹੁੰਦੀ ਆ। ਇਹ ਸਾਨੂੰ ਇਸ ਤੇਜ਼ਾਬੀ ਮਾਦੇ ਤੋਂ ਸਾਡੇ ਮਿਹਦੇ ਨੂੰ ਬਚਾ ਕੇ ਰੱਖਦੀ ਆ। ਪਰ ਦੋਸਤੋ, ਇੱਕ ਗਰਡ ਜੀ ਈ ਆਰ ਡੀ ਨਾਂ ਦੀ ਇੱਕ ਬਿਮਾਰੀ ਆ ਜਿਹਦੇ ਵਿੱਚ ਇਹ ਸਾਰਾ ਤੇਜ਼ਾਬੀ ਮਾਦਾ ਸਾਡੇ ਉੱਪਰ ਗਲੇ ਤੱਕ ਆ ਜਾਂਦਾ ਹੈ, ਸਾਡੀ ਫੂਡ ਪਾਈਪ ਤੱਕ ਆ ਜਾਂਦਾ। ਇਹ ਬਿਮਾਰੀ 'ਚ ਕੀ ਹੁੰਦਾ? ਸਾਡੀ ਫੂਡ ਪਾਈਪ ਜਿਹੜੀ ਸਾਡੀ ਭੋਜਨ ਨਾਲੀ ਤੱਕ ਜਦੋਂ ਇਹ ਸਾਰਾ ਤਰਲ ਪਦਾਰਥ ਤਾਂਹ ਨੂੰ ਆਉਂਦਾ, ਤਾਂ ਸਾਡੀ ਜਿਹੜੀ ਭੋਜਨ ਨਾਲੀ ਦੇ ਬਾ ਦੀ ਜਿਹੜੀ ਲਾਈਨਿੰਗ ਆ, ਉਹਦੇ ਤੇ ਮਿਊਕਸ ਦੀ ਲੇਅਰ ਨਹੀਂ ਹੁੰਦੀ, ਉਹ ਗਾੜ੍ਹੇ ਤਰਲ ਪਦਾਰਥ ਦੀ ਲੇਅਰ ਨਹੀਂ ਹੁੰਦੀ, ਉਹ ਪਰਤ ਨਹੀਂ ਹੁੰਦੀ, ਜਿਹਦੇ ਕਰਕੇ ਸਾਡੀ ਜਦੋਂ ਫੂਡ ਪਾਈਪ ਤੇ ਆਉਂਦਾ, ਇਹਨੂੰ ਨੁਕਸਾਨ ਪਹੁੰਚਾਉਂਦਾ ਤੇ ਜਲਨ ਹੁੰਦੀ ਆ ਬੜੀ ਸਾਡੀ ਫੂਡ ਪਾਈਪ 'ਚ ਤੇ ਇੱਕ ਦਰਦ ਹੁੰਦੀ ਆ, ਤੇ ਉਹ ਦਰਦ ਸਾਡੇ ਸੀਨੇ ਦੇ ਵਿਚਾਲੇ ਹੁੰਦੀ ਆ। ਉਹ ਇਦਾਂ ਹੀ ਲੱਗਦਾ ਜਿਵੇਂ ਦਿਲ ਦੇ ਦੌਰੇ ਦੀ ਦਰਦ ਹੁੰਦੀ ਆ ਤੇ ਇਦਾਂ ਜਿਵੇਂ ਚੁਭਨ ਮਹਿਸੂਸ ਹੁੰਦੀ, ਇਦਾਂ ਲੱਗਦਾ। ਸੋ ਆਓ ਹੁਣ ਗੱਲ ਕਰਦੇ ਹਾਂ ਵੀ ਦਿਲ ਦਾ ਦੌਰਾ ਪੈਣ ਦੇ ਕਾਰਨ ਕੀ ਹੁੰਦੇ ਆ। ਦੋਸਤੋ, ਸਾਡਾ ਦਿਲ ਵੀ ਮਸਲਸ ਦਾ ਬਣਿਆ ਹੁੰਦਾ, ਮਾਸਪੇਸ਼ੀਆਂ ਦਾ ਬਣਿਆ ਹੁੰਦਾ। ਸਾਡੇ ਦਿਲ ਨੂੰ ਜਿਹੜੀਆਂ ਨਾੜਾਂ ਖੂਨ ਸਪਲਾਈ ਕਰਦੀਆਂ ਏ, ਉਹਨਾਂ 'ਚ ਜਦੋਂ ਬਲੌਕੇਜ ਆਉਣੀ ਸ਼ੁਰੂ ਹੋ ਜਾਂਦੀ ਆ, ਉਹ ਕਿਉਂ ਆਉਂਦੀ ਆ? ਜਦੋਂ ਸਾਡੇ ਖੂਨ 'ਚ ਵਾਧੂ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ, ਉਹ ਚਰਬੀ ਨਾੜਾਂ ਜੰਮਣੀ ਸ਼ੁਰੂ ਹੋ ਜਾਂਦੀ। ਜਦੋਂ ਹੌਲੀ ਹੌਲੀ ਬਲੌਕੇਜ ਆਉਣੀ ਸ਼ੁਰੂ ਹੋ ਜਾਂਦੀ ਆ, ਤਾਂ ਸਾਡੇ ਦਿਲ ਨੂੰ ਖੂਨ ਦੀ ਸਪਲਾਈ ਘਟ ਜਾਂਦੀ ਆ, ਜਿਹਦੇ ਨਾਲ ਸਾਡੇ ਦਿਲ ਦੀਆਂ ਜਿਹੜੀਆਂ ਮਾਸਪੇਸ਼ੀਆਂ ਉਹ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ। ਦੋਸਤੋ, ਜਦੋਂ ਸਾਡੇ ਦਿਲ ਦੀਆਂ ਨਾੜਾਂ ਨੂੰ ਜਿਹੜੀ ਖੂਨ ਸਪਲਾਈ ਕਰਦੀਆਂ, ਉਹਨਾਂ ਦੀ ਪੂਰੀ ਤਰ੍ਹਾਂ ਬਲੌਕੇਜ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਸਾਡੇ ਦਿਲ ਦੇ ਮਸਲਸ ਜਿਹੜੇ ਆ, ਮਾਸਪੇਸ਼ੀਆਂ, ਉਹ ਮਰ ਜਾਂਦੀਆਂ। ਤਾਂ ਇਸ ਤੋਂ ਬਾਅਦ ਦਿਲ ਆਪਦਾ ਕੰਮ ਕਰਨਾ ਬੰਦ ਕਰ ਦਿੰਦਾ, ਕਾਰਡੀਅਕ ਅਰੈਸਟ ਹੋ ਜਾਂਦਾ ਤੇ ਇਨਸਾਨ ਦੀ ਮੌਤ ਹੋ ਸਕਦੀ ਆ, ਹੋ ਵੀ ਜਾਂਦੀ ਆ। ਸੋ ਇਹ ਤਾਂ ਸੀ ਦਿਲ ਦਾ ਦੌਰਾ। ਹੁਣ ਅਸੀਂ ਦੇਖਦੇ ਹਾਂ ਵੀ ਅਸੀਂ ਫਰਕ ਕਿਵੇਂ ਪਤਾ ਕਰ ਸਕਦੇ ਹਾਂ ਵੀ ਜਿਹੜੀ ਇਹ ਸੀਨੇ ਦੇ ਵਿਚਾਲੇ ਦਰਦ ਹੋ ਰਹੀ ਆ, ਇਹ ਦਿਲ ਦੇ ਦੌਰੇ ਕਰਕੇ ਹੋ ਰਹੀ ਆ ਜਾਂ ਇਹ ਤੇਜ਼ਾਬ ਜਾਂ ਗੈਸ ਕਰਕੇ ਹੋ ਰਹੀ ਆ। ਚਲੋ ਦੋਸਤੋ, ਹੁਣ ਮੈਂ ਅੱਗੇ ਆਪਾਂ ਗੱਲ ਕਰਦੇ ਹਾਂ।
ਦੋਸਤੋ, ਜਿਹੜੀ ਦਿਲ ਦੇ ਦੌਰੇ ਕਰਕੇ ਦਰਦ ਹੁੰਦੀ ਆ, ਉਹ ਬੜੀ ਇੱਕ ਮਤਲਬ ਅੰਦਰੋਂ ਇਦਾਂ ਲੱਗਦਾ ਜਿਵੇਂ ਕੋਈ ਛਾਤੀ ਨੂੰ ਅੰਦਰੋਂ ਪ੍ਰੈਸ ਕਰ ਰਿਹਾ, ਨਿਚੋੜ ਰਿਹਾ, ਤੇ ਐਵੇਂ ਲੱਗਦਾ ਜਿਵੇਂ ਬੜਾ ਭਾਰ ਤੁਹਾਡੀ ਛਾਤੀ ਦੇ ਉੱਪਰ ਕਿਸੇ ਨੇ ਰੱਖ ਦਿੱਤਾ ਹੋਵੇ, ਉਹ ਇੰਨੀ ਤੇਜ਼ ਦਰਦ ਹੁੰਦੀ ਆ। ਤੇ ਜਿਹੜੀ ਉਲਟ ਜਿਹੜੀ ਗੈਸ ਜਾਂ ਤੇਜ਼ਾਬ ਵਾਲੀ ਦਰਦ ਆ, ਉਹ ਇੰਨੀ ਤੇਜ਼ ਨਹੀਂ ਹੁੰਦੀ। ਤੇ ਉਹਦੇ ਵਿੱਚ ਜਿਹੜੀ ਗੈਸ ਤੇਜ਼ਾਬ ਨਾਲ ਦਰਦ ਹੁੰਦੀ ਛਾਤੀ ਦੇ ਵਿਚਾਲੇ, ਉਹ 'ਚ ਜਲਣ ਵੀ ਹੁੰਦੀ ਆ ਮਹਿਸੂਸ, ਤੇ ਕਈ ਕਈ ਵਾਰ ਜਲਣ ਗਲੇ 'ਚ ਵੀ ਮਹਿਸੂਸ ਹੁੰਦੀ। ਤੇ ਦੋਸਤੋ, ਜਿਹੜੀ ਦਿਲ ਦੇ ਦੌਰੇ ਕਰਕੇ ਜਿਹੜੀ ਦਰਦ ਹੁੰਦੀ ਆ, ਉਹ ਕਦੋਂ ਹੁੰਦੀ ਆ? ਉਹ ਜਦੋਂ ਕੋਈ ਇਨਸਾਨ ਹੈਵੀ ਐਕਸਰਸਾਈਜ਼ ਕਰਦਾ ਏ ਜਾਂ ਕੋਈ ਦਿਮਾਗੀ ਬੋਝ, ਕੋਈ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਿਮਾਗ 'ਤੇ ਚੱਲਦੀ, ਉਸ ਤੋਂ ਬਾਅਦ ਦਿਲ ਦਾ ਦੌਰਾ ਪੈਂਦਾ, ਉਹ ਦਰਦ ਉਦੋਂ ਹੁੰਦੀ ਆ। ਤੇ ਇਹਦੇ ਉਲਟ ਜਿਹੜੀ ਗੈਸ ਤੇ ਤੇਜ਼ਾਬ ਕਰਕੇ ਦਰਦ ਹੁੰਦੀ ਆ, ਉਹ ਜ਼ਿਆਦਾ ਹੈਵੀ ਖਾਣ ਕਰਕੇ, ਜਿਵੇਂ ਵਿਆਹ ਸ਼ਾਦੀਆਂ 'ਚ ਜ਼ਿਆਦਾ ਅਸੀਂ ਖਾ ਲੈਂਦੇ ਹਾਂ ਜਾਂ ਕਦੇ ਬਾਹਰ ਦਾ ਖਾਣਾ ਖਾ ਲੈਂਦੇ ਹਾਂ, ਉਹ ਉਹ ਖਾਣ ਤੋਂ ਬਾਅਦ ਜਿਹੜੀ ਦਰਦ ਹੁੰਦੀ ਆ, ਉਹ ਸਾਨੂੰ ਗੈਸ ਤੇ ਤੇਜ਼ਾਬ ਕਰਕੇ ਹੁੰਦੀ ਆ। ਤੇ ਦੋਸਤੋ, ਜਿਹੜੀ ਗੈਸ ਤੇ ਤੇਜ਼ਾਬ ਕਰਕੇ ਦਰਦ ਹੁੰਦੀ ਆ, ਇਹ ਲੇਟ ਲੇਟਣ ਨਾਲ ਰਿਲੀਫ ਮਿਲ ਜਾਂਦਾ, ਘੱਟ ਜਾਂਦੀ ਆ। ਪਰ ਜਿਹੜੀ ਦਿਲ ਦੇ ਦੌਰੇ ਵਾਲੀ ਦਰਦ ਆ, ਉਹ ਸਗੋਂ ਜਦੋਂ ਇਨਸਾਨ ਲੇਟਦਾ ਏ, ਸੌਰੀ, ਇੱਥੇ ਮੈਂ ਗਲਤ ਹੋ ਗਿਆ, ਜਿਹੜੀ ਗੈਸ ਤੇ ਤੇਜ਼ਾਬ ਵਾਲੀ ਦਰਦ ਆ, ਉਹ ਲੇਟਣ ਨਾਲ ਸਗੋਂ ਵੱਧ ਜਾਂਦੀ, ਝੁਕਣ ਨਾਲ ਵੀ ਵੱਧ ਜਾਂਦੀ ਆ। ਪਰ ਜਿਹੜੀ ਦਿਲ ਦੇ ਦੌਰੇ ਵਾਲੀ ਦਰਦ ਆ, ਉਹ ਲੇਟਣ ਨਾਲ ਘੱਟ ਜਾਂਦੀ ਆ, ਰਿਲੀਫ ਮਿਲਦਾ। ਤੇ ਜਿਹੜੀ ਦਿਲ ਦੇ ਦੌਰੇ ਵਾਲੀ ਦਰਦ ਇਹ ਵੱਧਦੀ ਘਟਦੀ ਵੀ ਰਹਿੰਦੀ ਆ। ਹੁਣ ਅੱਗੇ ਅਸੀਂ ਗੱਲ ਕਰਦੇ ਹਾਂ ਵੀ ਦਿਲ ਦੇ ਦੌਰੇ ਵਾਲੀ ਦਰਦ ਜਦੋਂ ਇਨਸਾਨ ਕੋਈ ਐਂਟੈਸਿਡ ਲੈਂਦਾ ਏ, ਜਿੱਦਾਂ ਡਾਈਜਿਨ ਜੈਲ ਆਉਂਦੀ ਜਾਂ ਮੁਕੇਨ ਜੈਲ ਆਉਂਦੀ ਆ, ਤਾਂ ਦਿਲ ਦੇ ਦੌਰੇ ਵਾਲੀ ਦਰਦ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਉਵੇਂ ਐਜ਼ it is ਉਵੇਂ ਰਹਿੰਦੀ ਆ। ਪਰ ਜਿਹੜੀ ਗੈਸ ਤੇ ਤੇਜ਼ਾਬ ਨਾਲ ਹੋ ਰਹੀ ਹੁੰਦੀ ਦਰਦ, ਉਹ ਐਂਟੈਸਿਡ ਲੈ ਕੇ ਜਾਂ ਕੋਈ ਦਵਾਈ ਖਾ ਕੇ ਐਂਟੈਸਿਡ, ਉਹ ਠੀਕ ਹੋ ਜਾਂਦੀ ਆ। ਦੋਸਤੋ, ਜਿਹੜੀ ਦਿਲ ਦੇ ਦੌਰਾ ਜਦੋਂ ਇਨਸਾਨ ਨੂੰ ਪੈਂਦਾ ਤਾਂ ਉਹਨੂੰ ਬੜੇ ਘਬਰਾਹਟ, ਬੇਚੈਨੀ, ਉਹਦਾ ਸਾਹ ਵੀ ਔਖੇ ਲੈਣਾ ਸ਼ੁਰੂ ਕਰ ਦਿੰਦਾ ਤੇ ਉਹਨੂੰ ਤਰੇਲੀਆਂ ਆਉਣੀਆਂ, ਇੰਨੀਆਂ ਕੁ ਤਰੇਲੀਆਂ ਆਉਂਦੀਆਂ ਵੀ ਉਹ ਇਨਸਾਨ ਪੂਰਾ ਭਿੱਜ ਜਾਂਦਾ ਤੇ ਉਹਨੂੰ ਸਰੀਰ ਵੀ ਉਹਦਾ ਬੜਾ ਹਲਕਾ ਲੱਗਦਾ ਏ, ਸਿਰ ਵੀ। ਪਰ ਇਹਦੇ ਉਲਟ ਜਿਹੜੀ ਗੈਸ ਤੇ ਤੇਜ਼ਾਬ ਕਰਕੇ ਹੁੰਦੀ ਆ, ਉਹ 'ਚ ਵੱਧ ਤੋਂ ਵੱਧ ਉਲਟੀ ਆ ਸਕਦੀ ਆ, ਪਰ ਤਰੇਲੀਆਂ, ਘਬਰਾਹਟ ਇੰਨੀ ਇਹ ਕੁਛ ਨਹੀਂ ਹੁੰਦਾ। ਸੋ ਇਹ ਸੀਗੇ ਸਾਡੇ ਡਿਫਰੈਂਸ ਵੀ ਅਸੀਂ ਕਿਵੇਂ ਪਤਾ ਕਰ ਸਕਦੇ ਹਾਂ ਵੀ ਇਹ ਦਿਲ ਦਾ ਦੌਰਾ ਹੈ ਜਾਂ ਫਿਰ ਸਾਡੇ ਜਿਹੜੀ ਸੀਨੇ 'ਚ ਦਰਦ ਹੁੰਦੀ ਆ ਉਹ ਗੈਸ ਜਾਂ ਤੇਜ਼ਾਬ ਕਰਕੇ। ਇੱਕ ਹੋਰ ਦੋਸਤੋ ਬੜਾ ਮੇਨ ਜਿਹੜਾ ਪੁਆਇੰਟ ਆ, ਉਹ ਇਹ ਆ ਵੀ ਜਿਹੜੀ ਗੈਸ ਜਾਂ ਤੇਜ਼ਾਬ ਕਰਕੇ ਦਰਦ ਹੁੰਦੀ ਆ, ਉਹ ਸਾਡੇ ਪੇਟ ਤੋਂ ਉੱਪਰ ਤੇ ਛਾਤੀ ਤੋਂ ਥੱਲੇ ਇਸ ਜਗ੍ਹਾ ਤੇ ਕਹਿ ਲਓ ਹੁੰਦੀ ਆ। ਪਰ ਜਿਹੜੀ ਦਿਲ ਦੇ ਦੌਰੇ ਵਾਲੀ ਦਰਦ ਆ, ਉਹ ਪੂਰੀ ਛਾਤੀ ਦੇ ਵਿਚਕਾਰ ਹੁੰਦੀ ਆ, ਬੜੀ ਤੇਜ਼ ਦਰਦ। ਸੋ ਆਹ ਵੀਡੀਓ ਨੂੰ, ਆਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ, ਪਹੁੰਚਾਇਓ, ਕਿਉਂਕਿ ਕਈ ਮਰੀਜ਼ ਜ਼ਿਆਦਾਤਰ ਆਉਂਦੇ ਆ, ਉਹ ਘਬਰਾਏ ਹੋਏ ਹੁੰਦੇ ਆ ਵੀ ਸਾਡੇ ਦਿਲ 'ਚ ਤਾਂ ਨਹੀਂ ਕੋਈ ਦਿੱਕਤ ਆ ਰਹੀ ਜੀ, ਛਾਤੀ 'ਚ ਬੜੀ ਜਲਣ ਹੋ ਰਹੀ, ਦਰਦ ਹੋ ਰਹੀ। ਸੋ ਉਹਨਾਂ ਤੱਕ ਇਹ ਵੀਡੀਓ ਸਾਰਿਆਂ ਤੱਕ ਪਹੁੰਚੇ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਅੱਗੇ ਸਪਰੈਡ ਕਰਿਓ, ਸ਼ੇਅਰ ਕਰਿਓ। ਧੰਨਵਾਦ।